450 ਰੇਟ ਹੈ ਜੀ। ਰਸ ਮਲਾਈ ਕੱਪੜਾ, ਬਹੁਤ ਹੀ ਵਧੀਆ ਫੈਬਰਿਕ ਹੈਗਾ ਕਾਟਨ 'ਚ। ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੋ ਵੀ ਤੁਹਾਨੂੰ ਸੂਟ ਪਸੰਦ ਆ। ਵੈਰਾਈਟੀ ਸਾਰੀ ਆਪਾਂ ਵਧੀਆ ਲੈ ਕੇ ਆਉਂਦੇ ਹਾਂ ਤੁਹਾਡੇ ਲਈ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਡਿਜੀਟਲ ਪ੍ਰਿੰਟ ਹੈ ਜੀ, ਬਹੁਤ ਸੋਹਣਾ ਕੱਪੜਾ ਹੈ ਕਾਟਨ 'ਚ। ਹਾਂਜੀ, ਬਰੀਕ ਬੂਟੀ 'ਚ ਆ ਗਈ ਆਪਣੇ ਕੋਲੇ ਕੈਮਰਿਕ ਕਾਟਨ। ਮੂਰੇ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਮਸਲੀਨ ਕਾਟਨ 'ਚ। ਸ਼ਿਪਿੰਗ ਚਾਰਜ ਫ੍ਰੀ ਆ। ਫਟਾਫਟ ਤੁਸੀਂ ਸਾਨੂੰ ਸਕਰੀਨਸ਼ਾਟ ਦੇ ਆਪਣੇ WhatsApp number 2 ਨੇ, ਤੁਸੀਂ ਕਿਸੇ ਤੇ ਵੀ ਸਾਨੂੰ ਫੋਟੋ ਸੈਂਡ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਬਹੁਤ ਵਧੀਆ ਕਾਟਨ ਦੇ ਸੂਟ ਲੈ ਕੇ ਆਏ ਚੈੱਕ ਜੀ ਤੁਹਾਡੇ ਲਈ। ਕੱਪੜਾ ਬਹੁਤ ਵਧੀਆ, ਬਹੁਤ ਵਧੀਆ ਕੱਪੜਾ ਹੈ। ਕਾਟਨ ਦੇ ਦੁਪੱਟੇ, ਬਹੁਤ ਸੋਹਣਾ ਸਟੱਫ ਹੈ ਜੀ, 100 ਰੁਪਏ ਦੇ ਵਿੱਚ। ਪੀਕੌਕ ਸ਼ੇਡ ਕਲਰ ਆ ਗਿਆ ਜੀ, ਸਾਰੇ ਡਾਰਕ ਕਲਰ ਨੇ ਜੀ। ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਕੱਪੜੇ ਦੀ ਵੀਡੀਓ 'ਚ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ। ਇਹ ਵੀਡੀਓ ਆਪਣੀ ਸ਼ੁੱਕਰਵਾਰ ਨੂੰ ਦੁਪਹਿਰੇ 2 ਵਜੇ ਆਉਂਦੀ ਹੈਗੀ। ਜਿਹੜੇ ਕਸਟਮਰ ਨਵੇਂ ਜੁੜਦੇ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ ਇਸ ਗੱਲ ਦਾ, ਇਸ ਕਰਕੇ ਤੁਹਾਨੂੰ ਦੱਸ ਰਿਹਾ ਹਾਂ। ਦੁਪਹਿਰੇ 2 ਵਜੇ ਸ਼ੁੱਕਰਵਾਰ ਨੂੰ ਜ਼ਰੂਰ ਤੁਸੀਂ ਦੇਖਿਆ ਕਰੋ ਵੀਡੀਓ। ਆਪਣਾ YouTube channel ਆ ਪੰਜਾਬੀ ਸਿਲਾਈ ਕਢਾਈ, ਜਿਸ ਵਿੱਚ ਅਸੀਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਉਂਦੇ ਹਾਂ। ਰੇਟ ਆਪਣੇ ਬਹੁਤ ਜਾਇਜ਼ ਹੁੰਦੇ ਨੇ, ਵੈਰਾਈਟੀ ਆਪਣੀ ਬਹੁਤ ਸੋਹਣੀ ਹੁੰਦੀ ਹੈ, ਸਾਰਿਆਂ ਕੋਲੇ ਪਹੁੰਚਦੀ ਆ। ਕੱਟ ਵਗੈਰਾ ਆਪਣੀ ਪ੍ਰੋਪਰ ਪੂਰੀ ਹੁੰਦੀ ਆ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਜਿਹੜੇ ਸਾਡੇ ਬਾਹਰ ਬੈਠੇ ਨੇ ਭੈਣ ਭਾਈ, ਬਾਹਰ ਵੀ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਨੇ। ਲਗਭਗ ਸਾਰੀਆਂ ਕੰਟਰੀਆਂ ਵਿੱਚ ਆਪਣੇ ਪਾਰਸਲ ਜਾਂਦੇ ਰਹਿੰਦੇ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅੱਜ ਦੀ ਵੀਡੀਓ ਸ਼ੁਰੂ ਕਰਾਂਗੇ ਆਪਾਂ ਆਲ ਓਵਰ ਸੂਟਾਂ ਦਾ। ਆਪਣੇ ਕੋਲ ਸਾਰੇ ਕਾਟਨ ਦੇ ਸੂਟ ਆ ਜੀ। ਇਸ ਵੀਡੀਓ ਵਿੱਚ ਕਾਟਨ ਦੀ ਵੈਰਾਈਟੀ ਹੈ, ਬਹੁਤ ਸੋਹਣੇ ਸੂਟ ਨੇ। ਜਿਸ ਤਰ੍ਹਾਂ ਕਿ ਆਪਣੇ ਕੋਲ ਇਹ ਡਿਜ਼ਾਈਨ ਆ, ਇਸ ਡਿਜ਼ਾਈਨ ਵਿੱਚ ਆਪਣੇ ਕੋਲ ਚਾਰ ਕਲਰ ਨੇ। ਰੇਟ ਆ ਸਿਰਫ 450, 450 ਰੇਟ ਆ ਜੀ। ਰਸ ਮਲਾਈ ਕੱਪੜਾ, ਬਹੁਤ ਹੀ ਵਧੀਆ ਫੈਬਰਿਕ ਹੈਗਾ ਕਾਟਨ 'ਚ, ਬਹੁਤ ਵਧੀਆ ਕਾਟਨ ਆਗੀ, 95% ਕਾਟਨ ਆ ਜੀ। ਇਹ ਬਹੁਤ ਵਧੀਆ ਘਰ ਡੇਲੀ ਪਾਉਣ ਵਾਲੇ ਸੂਟ ਨੇ। ਕਲਰ ਆਪਣੇ ਕੋਲੇ ਚਾਰ ਨੇ ਇਸ ਡਿਜ਼ਾਈਨ ਵਿੱਚ, 450 ਰੇਟ। 5 ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ। ਪਹਿਲਾਂ ਆਪਣੇ ਕੋਲੇ ਗਾਜਰੀ ਜਿਹਾ ਕਲਰ ਆ ਗਿਆ। ਕਲਰ ਸੋਹਣੇ ਨੇ, ਡਾਰਕ ਕਲਰ ਨੇ, ਡਿਜ਼ਾਈਨ ਵੀ ਸੋਹਣੇ, ਰੇਟ ਸਿਰਫ 450। 5 ਮੀਟਰ ਦੀ ਕੱਟ ਮਿਲੂ ਬਿਨਾਂ ਦੁਪੱਟੇ ਤੋਂ। ਇਹ ਹੈਗਾ ਆਪਣੇ ਕੋਲੇ ਫਰੋਜੀ ਜਿਹਾ ਕਲਰ, ਗ੍ਰੀਨ। ਚਾਰ ਕਲਰ ਨੇ ਜੀ ਇਸ ਡਿਜ਼ਾਈਨ ਵਿੱਚ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹ ਹੈਗਾ ਗ੍ਰੀਨ ਕਲਰ। ਪਹਿਲਾਂ ਜਦੋਂ ਤੁਹਾਨੂੰ ਦਿਖਾਇਆ ਸੀ ਫਰੋਜੀ ਕਲਰ ਸੀ, ਗ੍ਰੀਨ ਕਲਰ, ਰੇਟ ਸਿਰਫ 450, 450 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ।
ਹਾਂਜੀ, ਪਿਓਰ ਕਾਟਨ 'ਚ ਲੈ ਕੇ ਆਏ ਤੁਹਾਡੇ ਲਈ ਅਸੀਂ ਬਹੁਤ ਸੋਹਣੇ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਏ ਫਰਾਕਾਂ ਦੇ। ਇਹ ਦੇਖੋ ਤੁਸੀਂ ਫਰਾਕ ਦਾ ਡਿਜ਼ਾਈਨ, ਬਹੁਤ ਸੋਹਣਾ ਕੱਪੜਾ ਹੈਗਾ, ਪਿਓਰ ਕਾਟਨ, ਪਿਓਰ ਕਾਟਨ 'ਚ ਕੱਪੜਾ ਜੀ, 650 ਰੇਟ ਆ। ਫਰੋਕ ਤੁਸੀਂ ਲੈ ਸਕਦੇ ਹੋ, 5 ਮੀਟਰ ਕੱਪੜਾ ਤੁਹਾਨੂੰ ਦੇਵਾਂਗੇ ਅਸੀਂ। ਫਰੋਕ ਨਾਲ ਤੁਸੀਂ ਪਲਾਜੋ ਵੀ ਬਣਾ ਸਕਦੇ ਹੋ, ਜੇਕਰ ਤੁਸੀਂ ਸਲਵਾਰ ਸੂਟ ਬਣਾਉਣਾ ਚਾਹੁੰਦੇ ਹੋ ਸਲਵਾਰ ਸੂਟ ਵੀ ਬਣਾ ਸਕਦੇ ਹੋ। ਇਹ ਸਾਰਾ ਡਿਜ਼ਾਈਨ ਅੱਡ ਆ। ਜੇਕਰ ਤੁਸੀਂ ਸਲਵਾਰ ਸੂਟ ਬਣਾਓਗੇ ਲੈਂਥ 40 ਇੰਚ ਬਣੂ ਜੀ। ਜੇਕਰ ਡਿਜ਼ਾਈਨ ਵਗੈਰਾ ਪਾਓਗੇ ਤਾਂ ਤੁਸੀਂ ਲੈਂਥ ਵਧਾ ਸਕਦੇ ਹੋਗੇ। ਫਰੋਕ ਬਹੁਤ ਸੋਹਣੀ ਬਣੂ ਜੀ ਇਹਨਾਂ ਵਿੱਚੋਂ। ਤੁਹਾਨੂੰ ਅਸੀਂ ਅਲੱਗ-ਅਲੱਗ ਕਲਰ ਦਿਖਾਉਂਦੇ ਆ, ਡਿਜ਼ਾਈਨ ਵੀ ਬਹੁਤ ਸੋਹਣੇ ਆ, ਬਾਕੀ ਕੱਪੜਾ ਬਹੁਤ ਵਧੀਆ, ਬਹੁਤ ਵਧੀਆ ਕੱਪੜਾ ਰਹਿਣ। ਬਹੁਤ ਸੋਹਣੇ ਕਲਰ ਨੇ ਜੀ ਆਪਣੇ ਕੋਲੇ। ਵਾਈਟ ਤੇ ਪਿੰਕ ਦਾ ਕੰਬੀਨੇਸ਼ਨ ਆ ਗਿਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਬਹੁਤ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ, ਆਪਣਾ ਰੇਟ ਵੀ ਬਹੁਤ ਜਾਇਜ਼ ਆ। ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੋ ਵੀ ਤੁਹਾਨੂੰ ਸੂਟ ਪਸੰਦ ਆ। ਵੈਰਾਈਟੀ ਸਾਰੀ ਆਪਾਂ ਵਧੀਆ ਲੈ ਕੇ ਆਉਂਦੇ ਹਾਂ ਤੁਹਾਡੇ ਲਈ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਡਿਜ਼ਾਈਨ ਵੀ ਆਪਣੇ ਕੋਲ ਇਸ ਤਰ੍ਹਾਂ ਦਾ, ਤੁਸੀਂ ਚਾਹੋ ਤਾਂ ਸੂਟ ਬਣਾਓ ਜੀ। 5 ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ, 650 ਰੇਟ ਆ ਜੀ, 650 ਰੇਟ ਆ। ਤੁਸੀਂ ਫਰਾਕ ਸੂਟ ਵੀ ਬਣਾ ਸਕਦੇ ਹੋ, ਸਲਵਾਰ ਸੂਟ ਵੀ ਬਣਾ ਸਕਦੇ ਹੋਗੇ। ਇਹ ਸਾਰੇ ਆਪਣੇ ਕੋਲੇ ਡਿਜ਼ਾਈਨ ਨੇ। ਕੱਪੜਾ ਦੇਖੋ ਤੁਸੀਂ, ਜੇ ਕੱਪੜਾ ਤੁਹਾਡੇ ਕੋਲੇ ਪਹੁੰਚ ਗਿਆ ਤੁਹਾਨੂੰ ਪਤਾ ਲੱਗੂ, ਬਹੁਤ ਸੋਹਣਾ ਮੁਲਾਇਮ ਕੱਪੜਾ ਜੀ, ਕਾਟਨ ਬਹੁਤ ਵਧੀਆ। ਇਹ ਡਿਜ਼ਾਈਨ ਵੀ ਆਪਣੇ ਕੋਲੇ ਉਸ ਵਿੱਚ ਹੀ ਆ। ਇਸ ਵਿੱਚੋਂ ਤੁਸੀਂ ਸੂਟ ਬਹੁਤ ਸੋਹਣਾ ਬਣਾ ਸਕਦੇ ਹੋ। ਇਹਦੇ ਬਾਰਡਰ ਨਹੀਂ ਹੈਗਾ ਜੀ। 5 ਮੀਟਰ ਦੀ ਕੱਟ ਦੇਵਾਂਗੇ, 650 ਰੇਟ, 650 ਰੇਟ ਹੈ ਜੀ। ਕੱਚਾ ਪੀਲਾ ਜਿਹਾ ਬਹੁਤ ਸੋਹਣਾ ਕਲਰ ਹੈਗਾ, ਕਲਰ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਲੈਸ ਵਗੈਰਾ ਲਾ ਕੇ ਤੁਸੀਂ ਇਸ ਤਰ੍ਹਾਂ ਦੇ ਸੂਟ, ਬਹੁਤ ਸੋਹਣੇ ਸੂਟ ਤਿਆਰ ਕਰ ਸਕਦੇ ਹੋ। ਇਹ ਹੈਗਾ ਆਪਣੇ ਕੋਲੇ ਮਹਿਰੂਨ ਕਲਰ, ਇਹ ਕਲਰ ਵੀ ਉਸੇ ਕੱਪੜੇ ਵਿੱਚ ਹੀ ਹੈ ਜੀ। ਪਿਓਰ ਕਾਟਨ ਆ ਗਈ, ਕਾਟਨ ਬਹੁਤ ਵਧੀਆ, 650 ਰੇਟ ਆ ਜੀ। 5 ਮੀਟਰ ਦੀ ਕੱਟ ਦੇਵਾਂਗੇ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਸਾਰੇ ਡਿਜ਼ਾਈਨ ਨੇ ਆਪਣੇ ਕੋਲ। ਕਾਟਨ ਦੇ ਵਿੱਚ ਚਿਕਨ ਲੈ ਕੇ ਆਏ ਤੁਹਾਡੇ ਲਈ, ਬਹੁਤ ਵਧੀਆ, ਬਹੁਤ ਵਧੀਆ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਚਾਰ ਕਲਰ ਦਿਖਾਵਾਂਗੇ, ਰੇਟ ਸਿਰਫ 600, 600 ਰੇਟ ਆ ਜੀ। ਤੁਸੀਂ ਪਲਾਜੋ ਲਈ ਵੀ ਲੈ ਸਕਦੇ ਇਸ ਨੂੰ, ਸਲਵਾਰਾਂ ਲਈ ਵੀ, ਸੂਟ ਲਈ ਵੀ। ਸੂਟ ਲਈ ਤੁਹਾਨੂੰ 5 ਮੀਟਰ ਦੇਵਾਂਗੇ, 600 ਦਾ ਰੇਟ ਰਹੂਗਾ ਇਹਦਾ। ਕਾਟਨ ਦੇ ਵਿੱਚ ਡਿਜ਼ਾਈਨ ਬਹੁਤ ਸੋਹਣੇ ਨੇ। ਪਹਿਲਾਂ ਆਪਣੇ ਕੋਲੇ ਮਸਟਰਡ ਕਲਰ ਆ ਗਿਆ ਜੀ, ਲੈਂਥ 40 ਇੰਚ ਬਣੂ। ਬਲੈਕ ਕਲਰ ਆ ਗਿਆ ਜੀ ਆਪਣੇ ਕੋਲੇ, ਇਹ ਹੈਗਾ ਰਿਓਨ ਕਾਟਨ 'ਚ, ਰਿਓਨ ਕਾਟਨ 'ਚ ਆ ਜੀ। ਇਹ ਚਿਕਨ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਵਧੀਆ ਬਣਿਆ ਹੋਇਆ ਹੈਗਾ, ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ। 600 ਪ੍ਰਾਈਜ਼ ਆ। ਤੁਸੀਂ ਸੂਟ ਵੀ ਬਣਾ ਸਕਦੇ ਹੋਗੇ, ਪਲਾਜੋ ਜਾਂ ਸਲਵਾਰ ਵੀ ਬਣਾ ਸਕਦੇ ਹੋਗੇ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ, ਚਾਰ ਡਿਜ਼ਾਈਨ ਨੇ। 600 ਰੇਟ ਰਹਿਣ ਵਾਲਾ ਹੈਗਾ 5 ਮੀਟਰ ਦਾ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ। ਗ੍ਰੀਨ ਕਲਰ ਆ ਗਿਆ ਜੀ ਆਪਣੇ ਕੋਲੇ। ਇਹ ਆਪਣੇ ਕੋਲੇ ਕਾਟਨ 'ਚ ਜੋ ਬਲੈਕ ਕਲਰ ਸਿਰਫ ਇਹ ਰਿਓਨ ਕਾਟਨ ਸੀ, ਬਾਕੀ ਸਾਰੀ ਕਾਟਨ 'ਚ ਹੈ। ਚਿਕਨ ਤੁਸੀਂ ਸੂਟ ਬਹੁਤ ਸੋਹਣੇ ਬਣਾ ਸਕਦੇ ਹੋ ਇਹਨਾਂ ਵਿੱਚੋਂ। ਸਕਿਨ ਕਲਰ ਆ ਗਿਆ ਜੀ, ਸਾਰੇ ਕਲਰ ਨੇ ਆਪਣੇ ਕੋਲੇ।
ਇਹ ਸਾਰੇ ਕਲਰ ਨੇ ਜੀ ਆਪਣੇ ਕੋਲੇ ਚਿਕਨ ਦੇ ਵਿੱਚ, ਕਾਟਨ 'ਚ ਚਿਕਨ ਆ ਗਈ, ਸੂਟ ਵੀ ਬਣਾ ਸਕਦੇ ਹੋ ਤੁਸੀਂ। 600 ਪ੍ਰਾਈਜ਼ ਆ ਜੀ ਇਹਨਾਂ ਦਾ। ਹਾਂਜੀ, ਬਰੀਕ ਬੂਟੀ 'ਚ ਆ ਗਈ ਆਪਣੇ ਕੋਲੇ ਕੈਮਰਿਕ ਕਾਟਨ। ਕੈਮਰਿਕ ਕਾਟਨ ਦੇ ਸੂਟ ਨੇ ਜੀ, ਬਿਨਾਂ ਦੁਪੱਟੇ ਤੋਂ, 5 ਮੀਟਰ ਦੀ ਕੱਟ, 5 ਮੀਟਰ ਦੀ ਕੱਟ ਹੈ ਜੀ, ਬਿਨਾਂ ਦੁਪੱਟੇ ਤੋਂ ਸੂਟ ਨੇ ਆਪਣੇ ਕੋਲੇ, 550 ਰੇਟ। ਪਿਓਰ ਕੈਮਰਿਕ ਕਾਟਨ ਆ, ਕੋਈ ਵੀ ਮਿਕਸ ਨਹੀਂ ਹੈਗੀ ਇਸ ਕੱਪੜੇ ਵਿੱਚ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਪੰਜ ਕਲਰ ਨੇ ਆਪਣੇ ਕੋਲੇ। ਇਹ ਪਹਿਲਾ ਕਲਰ ਆ ਗਿਆ ਆਪਣੇ ਕੋਲੇ ਪੀਕੋਕ ਸ਼ੇਡ, ਭੋਏ ਦੀ ਪੀਕੋਕ ਸ਼ੇਡ ਬਣੀ ਹੋਈ ਹੈ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਆਪਣੇ ਕੋਲੇ, ਕਲਰ ਬਹੁਤ ਵਧੀਆ ਨੇ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਇਹ ਆਪਣੇ ਕੋਲੇ navy blue colour, skin colour ਦਾ ਇਸ ਵਿੱਚ ਡਿਜ਼ਾਈਨ ਬਣਿਆ ਹੋਏਗਾ। ਸਕਿਨ ਕਲਰ ਦੀ ਲੈਸ ਲਾ ਕੇ ਤੁਸੀਂ ਫਰਾਕ ਸੂਟ ਵੀ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ, ਕੁਝ ਮਰਜ਼ੀ ਬਣਾ ਸਕਦੇ ਹੋ। 5 ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ ਜੀ। ਆਪਣੇ ਕੋਲੇ ਮਹਿਰੂਨ ਕਲਰ, 550 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਆ ਗਿਆ ਆਪਣੇ ਕੋਲੇ ਪਰਪਲ ਜਿਹਾ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਆ, ਕੱਪੜਾ ਵੀ ਬਹੁਤ ਵਧੀਆ ਹੈਗਾ, ਵੈਰਾਈਟੀ ਬਹੁਤ ਸੋਹਣੀ ਹੁੰਦੀ ਹੈ ਜੀ ਆਪਣੀ। ਜਿੰਨਾ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਰੇਟ ਦੱਸਾਂਗੇ, ਸੇਮ ਤੁਸੀਂ ਓਨਾ ਰੇਟ ਪੇ ਕਰਨਾ ਜੀ। ਆਪਣੇ ਕੋਲੇ ਬਰਾਊਨ ਕਲਰ ਆ ਗਿਆ। ਇਹ ਸਾਰੇ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ, ਬਗੈਰ ਦੁਪੱਟੇ ਤੋਂ ਸੂਟ ਨੇ ਜੀ, 5 ਮੀਟਰ ਦੀ ਕੱਟ। ਮੂਰੀ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਮਸਲੀਨ ਕਾਟਨ 'ਚ, ਮਸਲੀਨ ਕਾਟਨ 'ਚ ਸੂਟ ਨੇ ਜੀ। ਪ੍ਰਿੰਟ ਸ਼ਰਟ ਆ, ਪ੍ਰਿੰਟੀ ਬਾਟਮ ਆ, ਨਾਲ ਹੈਗਾ ਸੈਮੀ ਦੁਪੱਟਾ, ਸੈਮੀ ਦੁਪੱਟਾ ਜੀ। ਦੁਪੱਟੇ ਦੋ ਸਾਈਡਾਂ ਦੇ ਤੁਹਾਨੂੰ ਇਸ ਤਰ੍ਹਾਂ ਦੀ ਪੱਟੀ ਮਿਲੂ ਜੀ। 2.5 ਮੀਟਰ ਦੀ ਸ਼ਰਟ ਦੀ ਕੱਟ, 2.5 ਮੀਟਰ ਦੀ ਬਾਟਮ ਦੀ ਕੱਟ ਹੈ। 750 ਰੇਟ, 750 ਰੇਟ ਹੈ ਜੀ। ਕੱਪੜਾ ਬਹੁਤ ਸੋਹਣਾ, ਕੋਈ ਇਹਨਾਂ ਦੇ ਕਲਰ ਦੀ ਕੰਪਲੇਂਟ ਨਹੀਂ ਹੋਗੀ, ਬਹੁਤ ਵਧੀਆ ਵੈਰਾਈਟੀ ਹੈ ਜੀ। ਇਹ ਸਾਰਾ ਵਰਕ ਕਰਿਆ ਹੋਇਆ, ਮੂਹਰੀ ਤੇ ਵਰਕ ਦੇਖੋ ਤੁਸੀਂ ਕਿੰਨੀ ਸਫਾਈ ਨਾਲ ਕਰਿਆ। 750 ਰੇਟ ਹੈ ਜੀ ਇਹਨਾਂ ਸੂਟਾਂ ਦਾ। ਸਾਰੇ ਕਾਟਨ ਦੇ ਸੂਟ ਨੇ, ਕੋਈ ਵੀ ਤੁਹਾਨੂੰ ਲਾਈਨਿੰਗ ਵਗੈਰਾ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਗ੍ਰੀਨ ਕਲਰ ਆ ਜੀ ਪਹਿਲਾਂ ਆਪਣੇ ਕੋਲੇ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਹੈਗਾ ਆਪਣੇ ਕੋਲੇ ਗਾਜਰੀ ਜਿਹਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਡਾਰਕ ਕਲਰ ਨੇ ਜੀ, ਤੁਸੀਂ ਸਿਲੈਕਟ ਕਰ ਸਕਦੇ ਹੋ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਦੁਪੱਟੇ ਇਹਨਾਂ ਨਾਲ ਸੈਮੀ ਨੇ 2.25 ਮੀਟਰ ਦੇ, ਇਸ ਤਰ੍ਹਾਂ ਦੇ ਡਿਜ਼ਾਈਨ ਨੇ। 2.10 ਦੁਪੱਟਿਆਂ ਦੀ ਕੱਟ ਹੈ, 2.5 ਮੀਟਰ ਦੀ ਸ਼ਰਟ ਦੀ ਕੱਟ ਹੈ। ਸ਼ਰਟ ਦੀ ਲੈਂਥ ਤੁਸੀਂ ਕਿੰਨੇ ਵੀ ਬਣਾ ਸਕਦੇ ਹੋਗੇ। 2.5 ਮੀਟਰ ਦੀ ਬਾਟਮ ਲੱਗੀ ਹੋਈ ਹੈ ਜੀ ਇਹਨਾਂ ਨਾਲ। ਇਹ ਹੈਗਾ ਆਪਣੇ ਕੋਲੇ ਪਰਪਲ ਜਿਹਾ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, 750 ਰੇਟ ਹੈ ਜੀ। ਤੁਸੀਂ ਸਿਲੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। ਇਸ ਤਰ੍ਹਾਂ ਦੇ ਆਪਣੇ ਕੋਲੇ ਕਲਰ ਨੇ, ਡਿਜ਼ਾਈਨ ਨੇ, ਬਹੁਤ ਸੋਹਣੇ ਡਿਜ਼ਾਈਨ ਆ, ਡਿਜ਼ਾਈਨ ਵੀ ਨਵੇਂ ਨੇ। ਇਹ ਹੈਗਾ ਆਪਣੇ ਕੋਲੇ ਮਸਟਰਡ ਜਾਂ ਯੈਲੋ ਜਿਹਾ ਕਲਰ, ਯੈਲੋ ਕਲਰ ਆ ਗਿਆ ਜੀ। ਪ੍ਰਿੰਟ ਬਹੁਤ ਸੋਹਣੇ ਨੇ, ਕੱਪੜਾ ਵੀ ਬਹੁਤ ਵਧੀਆ, ਵੈਰਾਈਟੀ ਬਹੁਤ ਵਧੀਆ। 750 ਰੇਟ ਇਹਨਾਂ ਸੂਟਾਂ ਦਾ। ਗਰਲ ਸੂਟ ਲੈ ਕੇ ਆਏ ਤੁਹਾਡੇ ਲਈ ਡਿਜੀਟਲ ਪ੍ਰਿੰਟ 'ਚ, ਡਿਜੀਟਲ ਪ੍ਰਿੰਟ ਆ ਜੀ, ਬਹੁਤ ਸੋਹਣਾ ਕੱਪੜਾ ਹੀ ਕਾਟਨ 'ਚ, ਆਲ ਓਵਰ ਸੂਟ ਨੇ, ਨਾਲ ਮਸਲੀਨ ਦੇ ਦੁਪੱਟੇ ਨੇ, ਬਹੁਤ ਸੋਹਣੇ ਦੁਪੱਟੇ, ਬਹੁਤ ਸੋਹਣੇ। ਕਲਰ ਦਿਖਾਵਾਂਗੇ ਅਸੀਂ ਤੁਹਾਨੂੰ ਘੱਟੋ ਘੱਟ 19-20, 19-20 ਕਲਰ ਨੇ ਜੀ। ਇਹਨਾਂ ਦੇ ਕੋਈ ਵੀ ਕਲਰ ਨਹੀਂ ਖਰਾਬ ਹੁੰਦੇ, ਡਿਜ਼ਾਈਨ ਨਹੀਂ ਕੋਈ ਵੀ ਖਰਾਬ ਹੁੰਦਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜਿਸ ਤਰ੍ਹਾਂ ਕਿ ਪੇਂਟ ਕਰਿਆ ਹੋਇਆ। ਤੁਹਾਨੂੰ ਅਲੱਗ-ਅਲੱਗ ਕਲਰ ਡਿਜ਼ਾਈਨ ਦਿਖਾਵਾਂਗੇ, ਤੁਸੀਂ ਸਿਲੈਕਟ ਕਰ ਸਕਦੇ ਹੋ। ਰੇਟ ਸਿਰਫ 750, 750 ਰੇਟ ਆ ਜੀ। ਇਹਨਾਂ ਦੇ ਕੋਈ ਵੀ ਕਲਰ ਨਹੀਂ ਫੇਂਟ ਹੋਣ ਵਾਲੇ, ਕੋਈ ਵੀ ਕੱਪੜਾ ਨਹੀਂ ਖਰਾਬ ਹੋਣ ਵਾਲਾ, ਬਹੁਤ ਵਧੀਆ ਵੈਰਾਈਟੀ ਆ। ਨਵਾਂ ਸਟੱਫ ਆ ਜੀ ਆਪਣੇ ਕੋਲੇ ਪਹੁੰਚਿਆ, ਬਹੁਤ ਸੋਹਣੇ ਡਿਜ਼ਾਈਨ ਨੇ। ਕਲਰ ਦੇਖ ਲਓ ਤੁਸੀਂ, 750 ਰੇਟ ਆ ਜੀ। 2.25 ਮੀਟਰ ਦਾ ਦੁਪੱਟਾ, 480 ਸੂਟ ਦੀ ਕੱਟ ਹੋਊ ਜੀ। ਕੱਪੜੇ ਬਹੁਤ ਸੋਹਣੇ ਨੇ, ਬਹੁਤ ਸੋਹਣੇ ਆਪਣੇ ਕੋਲੇ ਸੂਟ ਨੇ ਜੀ। ਕਲਰ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਗਰਲਿਸ਼ ਲੁੱਕ ਦੇ ਸੂਟ ਨੇ। ਤੁਸੀਂ ਲੈਸ ਵਗੈਰਾ ਲਾ ਕੇ ਕਿਵੇਂ ਵੀ ਸਿਲਾਈ ਕਰ ਸਕਦੇ ਹੋ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਨੇ। ਹਾਂਜੀ, ਤੁਸੀਂ ਫਟਾਫਟ ਕਲਰ ਦੇਖੋ, ਤੁਸੀਂ ਸਕਰੀਨਸ਼ਾਟ ਲਓ ਕਿਉਂਕਿ ਬਹੁਤ ਸੋਹਣੇ ਕਲਰ ਨੇ। ਕਲਰ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਸੋਹਣੇ। ਆਲ ਓਵਰ ਸੂਟ ਆ ਜੀ, ਨਾਲ 2.25 ਮੀਟਰ ਦੇ ਖੁੱਲੇ ਡੁੱਲੇ ਦੁਪੱਟੇ ਨੇ ਇਸ ਤਰ੍ਹਾਂ ਦੇ। 750 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਆਪਣੇ ਕੋਲੇ ਕਾਟਨ ਦੇ ਸੂਟ ਨੇ, ਬਹੁਤ ਵਧੀਆ ਵੈਰਾਈਟੀ ਹੈ ਜੀ। ਇਹ ਦੇਖੋ ਵਾਈਟ ਕਲਰ, ਵਾਈਟ ਦੇ ਵਿੱਚ ਯੈਲੋ ਕਲਰ ਦਾ ਕੰਬੀਨੇਸ਼ਨ, ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ, ਬਹੁਤ ਸੋਹਣੇ ਡਿਜ਼ਾਈਨ ਨੇ। 750 ਰੇਟ ਆ। ਸੂਟ ਜਦੋਂ ਤੁਸੀਂ ਬਣਾ ਕੇ ਪਾਓਗੇ ਬਹੁਤ ਸੋਹਣਾ ਸੂਟ ਲੱਗੂ ਜੀ ਪਾਇਆ ਹੋਇਆ। ਇਹ ਹੈਗਾ ਆਪਣੇ ਕੋਲੇ ਗ੍ਰੇ ਕਲਰ, ਗ੍ਰੇ ਕਲਰ ਆ ਗਏ। ਦੁਪੱਟਿਆਂ ਦੇ ਡਿਜ਼ਾਈਨ ਅਸੀਂ ਤੁਹਾਨੂੰ ਸਾਰੇ ਦਿਖਾਵਾਂਗੇ ਕਿਉਂਕਿ ਆਪਣੇ ਕੋਲੇ ਸਾਰੇ ਇਹ ਇਸ ਤਰ੍ਹਾਂ ਦੇ ਅਲੱਗ-ਅਲੱਗ ਡਿਜ਼ਾਈਨ ਦੇ ਸੂਟ ਨੇ ਜੀ। ਘੱਟੋ ਘੱਟ 19-20 ਆਪਣੇ ਕੋਲੇ ਕਲਰ ਨੇ ਜੀ, ਸੈੱਟ ਮਿਲ ਜਾਣਗੇ ਤੁਹਾਨੂੰ। ਇਹ ਵੀ ਆਪਣੇ ਕੋਲੇ ਵਾਈਟ ਕਲਰ ਆ ਜੀ, ਵਾਈਟ ਕਲਰ ਦੀ ਭੋਏ ਬਣੀ ਹੋਈ ਆ। ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ, ਕਿੰਨੇ ਸੋਹਣੇ ਦੁਪੱਟਿਆਂ ਦੇ ਡਿਜ਼ਾਈਨ ਨੇ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਕਲਰ ਦੇਖੋ ਤੁਸੀਂ ਕਿੰਨੇ ਸੋਹਣੇ ਡਿਜ਼ਾਈਨ ਆ। ਰੇਟ ਸਿਰਫ 750, 750 ਰੇਟ ਆ ਜੀ। ਸ਼ਿਪਿੰਗ ਚਾਰਜ ਫ੍ਰੀ ਆ। ਫਟਾਫਟ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਆਪਣੇ WhatsApp number 2 ਨੇ, ਤੁਸੀਂ ਕਿਸੇ ਦੇ ਵੀ ਸਾਨੂੰ ਫੋਟੋ ਸੈਂਡ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਕੋਈ ਵੀ ਇਹਨਾਂ ਦੇ ਕਲਰ ਨਹੀਂ ਖਰਾਬ ਹੋਣ ਵਾਲੇ, ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ। ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ ਇਹਨਾਂ ਸੂਟਾਂ ਨਾਲ। ਆਲ ਓਵਰ ਸੂਟ ਨੇ ਜੀ, 2.25 ਮੀਟਰ ਦੇ ਦੁਪੱਟੇ ਆ, 480 ਸੂਟ ਦੀ ਕੱਟ ਹੈ। ਸਕਿਨ ਕਲਰ ਆ ਗਿਆ ਜੀ ਆਪਣੇ ਕੋਲੇ, ਲਾਈਟ ਡਾਰਕ ਸਾਰੇ ਕਲਰ ਨੇ। ਸਕਿਨ ਕਲਰ ਆ ਗਿਆ ਜੀ ਇਸ ਡਿਜ਼ਾਈਨ ਵਿੱਚ। ਇਹ ਦੇਖੋ ਤੁਸੀਂ, ਸਿਰਫ ਅਸੀਂ ਅੱਧੀ ਤੈਅ ਖੋਲੀ ਹੋਈ ਹੈ ਦੁਪੱਟੇ ਦੀ, ਬਹੁਤ ਡਬਲ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਕੱਪੜਾ ਬਹੁਤ ਵਧੀਆ। ਸਾਰੇ ਆਪਣੇ ਕੋਲੇ ਕਾਟਨ ਦੇ ਸੂਟਾਂ ਨੇ ਜੀ, ਗਰਮੀ ਵਾਲੀ ਵੈਰਾਈਟੀ ਹੈਗੀ, ਨਵੇਂ ਡਿਜ਼ਾਈਨ ਨੇ, ਇਸ ਤਰ੍ਹਾਂ ਦੇ ਡਿਜ਼ਾਈਨ। ਕਲਰ ਵੀ ਸਾਰੇ ਬਹੁਤ ਸੋਹਣੇ ਨੇ, ਬਹੁਤ ਸੋਹਣੇ ਕਲਰ ਨੇ ਜੀ, ਡਿਜ਼ਾਈਨ ਵੀ ਬਹੁਤ ਵਧੀਆ। ਇਹ ਹੈਗਾ ਆਪਣੇ ਕੋਲੇ ਬਲੈਕ ਕਲਰ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਇਹ ਦੇਖੋ ਤੁਸੀਂ ਦੁਪੱਟੇ, ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ ਆ ਇਹਨਾਂ ਸੂਟਾਂ ਨਾਲ। ਸੂਟ ਵੀ ਬਹੁਤ ਸੋਹਣੇ ਨੇ, ਦੁਪੱਟੇ ਵੀ ਬਹੁਤ ਸੋਹਣੇ ਨੇ। ਰੇਟ ਸਿਰਫ 750, 750 ਰੇਟ ਆ ਜੀ। ਫਟਾਫਟ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ।
ਲਾਈਟ ਜਿਹਾ ਕਲਰ ਆ ਗਿਆ, ਬਹੁਤ ਪਿਆਰਾ ਸੀ ਗ੍ਰੀਨ, ਸੀ ਗ੍ਰੀਨ ਕਲਰ ਆ ਜੀ। ਬਹੁਤ ਪਿਆਰੇ ਕਲਰ ਨੇ, ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ। ਇਹ ਆ ਗਿਆ ਆਪਣੇ ਕੋਲੇ ਕਰੀਮ ਕਲਰ, ਕਰੀਮ ਕਲਰ ਆ ਜੀ। ਇਹਦਾ ਦੁਪੱਟਾ ਦੇਖੋ ਤੁਸੀਂ, ਕਿੰਨਾ ਸੋਹਣਾ ਲਾਈਨਦਾਰ ਦੁਪੱਟਾ ਬਣਿਆ ਹੋਇਆ ਇਸ ਨਾਲ। ਇਹ ਸਾਰਾ ਪ੍ਰਿੰਟ ਪ੍ਰਿੰਟ ਬਣਿਆ ਹੋਇਆ ਜੀ। ਇੱਦਾਂ ਲਾਇਆ ਜਿਸ ਤਰ੍ਹਾਂ ਕਿ ਪੇਂਟ ਕਰਿਆ ਹੁੰਦਾ ਸੂਟਾਂ ਉੱਪਰ, ਕਿਉਂਕਿ ਬਹੁਤ ਸੋਹਣੇ ਡਿਜ਼ਾਈਨ ਆ। ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ, ਰੇਟ ਵੀ ਬਹੁਤ ਜਾਇਜ਼ ਆ। ਬਹੁਤ ਜਾਇਜ਼ ਰੇਟ ਲੈ ਕੇ ਆਏ ਤੁਹਾਡੇ ਲਈ, ਸਿਰਫ 750, 750 ਰੇਟ ਆ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ, ਤੁਸੀਂ ਸਿਲੈਕਟ ਕਰ ਸਕਦੇ ਹੋ। ਇਹ ਹੈਗਾ ਆਪਣੇ ਕੋਲ ਗ੍ਰੇ ਕਲਰ ਦੇ ਫਲਾਵਰ ਬਣੇ ਹੋਏ ਨੇ, ਭੋਏ ਕਰੀਮ ਕਲਰ ਦੀ ਬਣੀ ਹੋਈ ਹੈ ਜੀ। ਇਹਨਾਂ ਵਿੱਚ ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਬਹੁਤ ਜ਼ਿਆਦਾ ਕਲਰ ਨੇ ਜੀ। 750 ਰੇਟ ਆ ਸਿਰਫ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਬਹੁਤ ਸੋਹਣੇ ਨੇ, ਸ਼ਿਪਿੰਗ ਚਾਰਜ ਫ੍ਰੀ ਆ। ਤੁਸੀਂ ਫਟਾਫਟ ਸਕਰੀਨਸ਼ਾਟ ਲੈ ਸਕਦੇ ਹੋਗੇ। ਜੇਕਰ ਤੁਸੀਂ ਇੰਡੀਆ ਤੋਂ ਬਾਹਰ ਪਾਰਸਲ ਮੰਗਵਾਉਣਾ, ਇੰਡੀਆ ਤੋਂ ਬਾਹਰ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਇੰਡੀਆ ਦੇ ਵਿੱਚ ਲਗਭਗ ਆਪਣੀ ਸਾਰੀ ਜਗ੍ਹਾ ਡਿਲੀਵਰੀ ਹੈ, ਤੁਸੀਂ ਕਿਸੇ ਜਗ੍ਹਾ ਵੀ ਪਾਰਸਲ ਮੰਗਵਾ ਸਕਦੇ ਹੋ। ਬਾਹਰ ਵੀ ਤੁਸੀਂ ਹਰ ਕੰਟਰੀ ਦੇ ਵਿੱਚ ਪਾਰਸਲ ਮੰਗਵਾ ਸਕਦੇ ਹੋ ਜੀ। ਇਸ ਤਰ੍ਹਾਂ ਦੇ ਆਪਣੇ ਕੋਲ ਡਿਜ਼ਾਈਨ ਨੇ। ਹਾਂਜੀ, ਫਰੋਜੀ ਕਲਰ ਆ ਗਿਆ ਆਪਣੇ ਕੋਲ। ਫਰੋਜੀ ਕਲਰ, ਇਹ ਸਾਰੇ ਡਾਰਕ ਕਲਰ ਨੇ, ਲਾਈਟ ਕਲਰ ਵੀ ਨੇ, ਡਾਰਕ ਕਲਰ ਵੀ ਆ। ਰੇਟ ਸਿਰਫ 750, 750 ਰੇਟ ਹੈ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਆਪਣੇ ਕੋਲ, ਤੁਸੀਂ ਸਿਲੈਕਟ ਕਰ ਸਕਦੇ ਹੋਗੇ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। ਸਾਰੀ ਗਰਮੀਆਂ ਵਾਲੀ ਵੈਰਾਈਟੀ ਆ ਆਪਣੀ, ਬਹੁਤ ਸੋਹਣੀ ਵੈਰਾਈਟੀ ਹੁੰਦੀ ਆ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਸ਼ੁੱਕਰਵਾਰ ਨੂੰ ਦੁਪਹਿਰੇ 2 ਵਜੇ ਆਪਣੇ, ਹਰ ਸ਼ੁੱਕਰਵਾਰ ਦੁਪਹਿਰੇ 2 ਵਜੇ ਵੀਡੀਓ ਆਉਂਦੀ ਹੈ ਜੀ ਆਪਣੇ ਕੋਲੇ ਨਵੇਂ ਸੂਟਾਂ ਦੀ, ਤੁਸੀਂ ਸਿਲੈਕਟ ਕਰ ਸਕਦੇ ਹੋ। ਇਹ ਹੈਗਾ ਆਪਣੇ ਕੋਲੇ ਜਾਮਣੀ ਪਰਪਲ ਜਿਹਾ ਕਲਰ। ਇਹ ਦੇਖੋ ਤੁਸੀਂ, ਡਿਜ਼ਾਈਨ ਕਿੰਨੇ ਸੋਹਣੇ ਨੇ, ਬਹੁਤ ਵਧੀਆ ਡਿਜ਼ਾਈਨ ਨੇ, ਨਵੇਂ ਡਿਜ਼ਾਈਨ ਆ ਜੀ, ਨਵੇਂ ਕਲਰ ਨੇ, ਸਾਰੇ ਗਰਮੀਆਂ ਵਾਲੀ ਵੈਰਾਈਟੀ ਆ, ਤੁਸੀਂ ਸਿਲੈਕਟ ਕਰੋ। ਆਲ ਓਵਰ ਸੂਟ ਨੇ ਆਪਣੇ ਕੋਲੇ। ਇਹ ਹੈਗਾ ਆਪਣੇ ਕੋਲੇ ਮਲਟੀ ਕਲਰ, ਮਲਟੀ ਕਲਰ ਹੈਗਾ ਜੀ। ਦੇਖੋ ਕਲਰ ਤੁਸੀਂ ਕਿੰਨੇ ਪਿਆਰੇ ਨੇ, ਬਹੁਤ ਪਿਆਰੇ ਕਲਰ ਨੇ। ਰੇਟ ਸਿਰਫ 750, 750 ਰੇਟ ਆ ਜੀ। ਬਹੁਤ ਜ਼ਿਆਦਾ ਵੈਰਾਈਟੀ ਆਪਣੇ ਕੋਲੇ, ਤੁਹਾਨੂੰ ਦਿਖਾ ਰਹੇ ਹਾਂ ਸਾਰੇ ਕਲਰ ਡਿਜ਼ਾਈਨ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। ਸਕਿਨ ਕਲਰ ਆ ਗਿਆ ਜੀ, ਬਹੁਤ ਸੋਹਣਾ। ਦੇਖੋ ਤੁਸੀਂ ਡਿਜ਼ਾਈਨ ਦਾ ਦੁਪੱਟਾ ਨਾਲ ਤਿਆਰ ਕਰਿਆ ਹੋਇਆ, ਬਹੁਤ ਵਧੀਆ ਪ੍ਰਿੰਟ। ਇਹ ਸਾਰਾ ਪ੍ਰਿੰਟ ਬਣਿਆ ਹੋਇਆ, ਸੂਟ ਉੱਪਰ ਵੀ ਪ੍ਰਿੰਟ ਆ, ਦੁਪੱਟੇ ਉੱਪਰ ਵੀ ਪ੍ਰਿੰਟ। ਜੋ ਤੁਹਾਡੇ ਲਈ ਹੁਣ ਕਲਰ ਲੈ ਕੇ ਆਏ, ਇਹ ਕਲਰ ਵੀ ਬਹੁਤ ਪਿਆਰਾ। ਸਾਰੇ ਕਲਰ ਹੀ ਬਹੁਤ ਸੋਹਣੇ ਨੇ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ ਹੈਗੇ, ਰੇਟ ਵੀ ਬਹੁਤ ਜਾਇਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ। ਸਾਰੇ ਆਫਰ ਤੁਹਾਨੂੰ ਦਿੱਤੇ ਹੋਏ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ।
ਇਹ ਸਾਰੇ ਡਿਜ਼ਾਈਨ ਨੇ ਆਪਣੇ ਕੋਲੇ। ਬਲੈਕ ਕਲਰ ਆ ਗਿਆ ਜੀ। ਇਹਦਾ ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ। ਇਹ ਦੇਖੋ ਤੁਸੀਂ, ਬਹੁਤ ਸੋਹਣੇ ਦੁਪੱਟੇ ਨੇ ਜੀ। ਇਹ ਸਾਰੇ ਕਲਰ ਨੇ, ਰੇਟ ਸਿਰਫ 750 ਇਹਨਾਂ ਸੂਟਾਂ ਦਾ। ਹਾਂਜੀ, ਮੈਚਿੰਗ ਸੂਟ ਲੈ ਕੇ ਤੁਹਾਡੇ ਲਈ ਮਸਲੀਨ ਕਾਟਨ 'ਚ। ਮਸਲੀਨ ਕਾਟਨ ਦੇ ਸੂਟ ਨੇ ਬਹੁਤ ਸੋਹਣੇ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ, ਨਾਲ 2.25 ਮੀਟਰ ਦੇ ਦੁਪੱਟੇ। ਰੇਟ 850, 850 ਰੇਟ ਆ ਜੀ। ਇਹ ਸਾਰਾ ਪ੍ਰਿੰਟ ਬਣਿਆ ਹੋਇਆ, ਪ੍ਰਿੰਟ ਬਹੁਤ ਸੋਹਣਾ ਬਣਿਆ, ਕੱਪੜਾ ਵੀ ਬਹੁਤ ਵਧੀਆ, ਕੋਈ ਵੀ ਇਹਨਾਂ ਦੇ ਕਲਰ ਨਹੀਂ ਖਰਾਬ ਹੁੰਦੇ। ਬਹੁਤ ਵਧੀਆ ਡਿਜ਼ਾਈਨ ਆ ਜੀ, ਗਰਮੀ ਵਾਲੀ ਵੈਰਾਈਟੀ ਆ। ਚਾਰ ਕਲਰ ਨੇ ਆਪਣੇ ਕੋਲੇ। ਇਹ ਹੈਗਾ ਪਹਿਲਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹ ਆਪਣੇ ਕੋਲੇ ਸਾਰੇ ਮੈਚਿੰਗ ਸੂਟ ਆ। ਗ੍ਰੀਨ ਕਲਰ ਆ ਗਿਆ ਜੀ ਇਸ ਡਿਜ਼ਾਈਨ ਵਿੱਚ। ਚਾਰ ਕਲਰ ਨੇ, 850 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। 2.25 ਮੀਟਰ ਦੇ ਦੁਪੱਟੇ ਨੇ ਜੀ, ਕਾਟਨ ਦੀ ਬਾਟਮ ਲੱਗੀ ਹੋਈ ਹੈਗੀ, ਮਸਲੀਨ ਦੀ ਸ਼ਰਟ। ਪਰਪਲ ਕਲਰ ਆ ਜੀ ਆਪਣੇ ਕੋਲੇ। ਪਹਿਲਾਂ ਤੁਹਾਨੂੰ ਗ੍ਰੀਨ ਕਲਰ ਦਿਖਾਇਆ ਹੈਗਾ, ਆਪਣੇ ਕੋਲੇ ਪਰਪਲ ਕਲਰ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਬਾਟਮ ਆ, 2.25 ਮੀਟਰ ਦੇ ਦੁਪੱਟੇ, ਪ੍ਰਿੰਟ ਸੂਟ ਨੇ, ਬਹੁਤ ਸੋਹਣੇ, ਬਹੁਤ ਸੋਹਣੇ ਸੂਟ ਨੇ ਜੀ। ਹੈਗਾ ਆਪਣੇ ਕੋਲੇ ਮਾਊਸ ਜਿਹਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਸੋਹਣੇ ਕਲਰ ਆ ਜੀ। 850 ਰੇਟ ਹੈ ਇਹਨਾਂ ਸੂਟਾਂ ਦਾ। ਚੈੱਕ 'ਚ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ, ਬਹੁਤ ਵਧੀਆ ਕਾਟਨ ਦੇ ਸੂਟ ਲੈ ਕੇ ਆਏ ਚੈੱਕ 'ਚ ਤੁਹਾਡੇ ਲਈ। ਕੱਪੜਾ ਬਹੁਤ ਵਧੀਆ, ਬਹੁਤ ਵਧੀਆ ਕੱਪੜਾ ਹੈ। 850 ਰੇਟ ਆ। ਕਲਰ ਦੇਖੋ ਤੁਸੀਂ, ਚਾਰ ਕਲਰ ਦਿਖਾਵਾਂਗੇ, ਕਲਰ ਬਹੁਤ ਸੋਹਣੇ। ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ ਇਸ ਤਰ੍ਹਾਂ ਦਾ, ਚੈੱਕ ਦਾ ਇਸ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ। ਪਲੇਨ ਬਾਟਮ ਆ ਜੀ, ਪ੍ਰਿੰਟ ਸ਼ਰਟ ਆ, ਪ੍ਰਿੰਟੀ ਦੁਪੱਟਾ 2.25 ਮੀਟਰ, 850 ਰੇਟ ਆ ਜੀ। ਇਹ ਸਾਰੇ ਆਪਣੇ ਕੋਲ ਕਾਟਨ ਦੇ ਸੂਟ ਆ ਜਿੰਨੇ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਾਟਨ ਬਹੁਤ ਸੋਹਣੀ ਲੱਗੀ ਹੋਈ ਹੈ ਇਹਨਾਂ ਸੂਟਾਂ ਦੇ, ਬਹੁਤ ਵਧੀਆ ਕਾਟਨ ਆ ਜੀ। ਕਾਟਨ ਦੇ ਸੂਟ ਨੇ, 850 ਰੇਟ ਇਹਨਾਂ ਸੂਟਾਂ ਦਾ। ਪਹਿਲਾਂ ਆਪਣੇ ਕੋਲੇ ਮਾਊਸ ਜਿਹਾ ਕਲਰ ਆ ਗਿਆ। ਕਲਰ ਸਾਰੇ ਬਹੁਤ ਪਿਆਰੇ ਨੇ ਇਸ ਡਿਜ਼ਾਈਨ ਵਿੱਚ ਵੀ। ਚੈੱਕ ਦਾ ਡਿਜ਼ਾਈਨ ਬਣਿਆ ਹੋਇਆ ਜੀ, ਪ੍ਰਿੰਟ ਬਣਿਆ ਹੋਇਆ ਚੈੱਕ ਦਾ, ਪ੍ਰਿੰਟੀ ਸੂਟ ਉੱਪਰ ਆ, ਪ੍ਰਿੰਟੀ ਦੁਪੱਟੇ ਉੱਪਰ ਆ। 850 ਰੇਟ। ਦੇਖੋ ਤੁਸੀਂ ਜੀ, ਇੱਦਾਂ ਲੱਗਦਾ ਜਿਸ ਤਰ੍ਹਾਂ ਕਿ ਫੁਲਕਾਰੀ ਹੁੰਦੀ ਆ, ਫੁਲਕਾਰੀ ਦੇ ਡਿਜ਼ਾਈਨ ਵਾਂਗੂ ਇਹਨਾਂ ਦੇ ਦੁਪੱਟੇ ਨੇ, ਬਹੁਤ ਸੋਹਣੇ ਜੀ। ਇਹ ਸਾਰਾ ਪ੍ਰਿੰਟ ਆ ਸੂਟਾਂ ਉੱਪਰ, ਰੇਟ ਸਿਰਫ 850, ਬਹੁਤ ਜਾਇਜ਼ ਰੇਟ ਆ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ ਜੀ। ਇਹ ਆਪਣੇ ਕੋਲੇ ਪਰਪਲ ਜਿਹਾ ਕਲਰ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ ਸੂਟ ਤੁਸੀਂ ਸਿਲੈਕਟ ਕਰੋ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਹਾਨੂੰ ਬੇਨਤੀ ਆ, ਜਿਹੜੇ ਕਸਟਮਰ ਪਾਰਸਲ ਰਿਸੀਵ ਕਰਨਗੇ ਉਹੀ ਬੁੱਕ ਕਰਨ ਜੀ, ਕਸਟਮਰ ਪਾਰਸਲ ਰਿਟਰਨ ਕਰਵਾ ਦੇ ਪਲੀਜ਼। ਤੁਹਾਨੂੰ ਬੇਨਤੀ ਹੈ ਵੀ ਇੱਦਾਂ ਤੁਸੀਂ ਨਾ ਕਰਿਆ ਕਰੋ। ਬਹੁਤ ਸੋਹਣੇ ਸੂਟ ਲੈ ਕੇ ਆਉਂਦੇ ਅਸੀਂ ਤੁਹਾਡੇ ਲਈ। ਇਹ ਸਾਰੇ ਕਲਰ ਨੇ, ਸਾਰੇ ਕਲਰ ਬਹੁਤ ਸੋਹਣੇ ਨੇ। ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ ਕਲਰ, ਇਹ ਬਰਾਊਨ ਕਲਰ ਆ ਗਿਆ ਜੀ ਆਪਣੇ ਕੋਲੇ। ਬਰਾਊਨ ਕਲਰ ਦੇ ਸੂਟ ਆ, 850 ਰੇਟ ਆ ਜੀ।
ਪਿਓਰ ਦੁਪੱਟੇ ਨਾਲ ਸੂਟ ਲੈਂਗੇ ਤੁਹਾਡੇ ਲਈ ਕਾਟਨ 'ਚ। ਕਾਟਨ 'ਚ ਸੂਟ ਨੇ ਜੀ, ਪਿਓਰ ਦੁਪੱਟੇ ਨਾਲ ਬਹੁਤ ਸੋਹਣੇ ਸੂਟ ਆ। ਪ੍ਰਿੰਟ ਸੂਟ ਆ ਜੀ, ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਦੁਪੱਟੇ ਦਾ ਡਿਜ਼ਾਈਨ ਦੇਖੋ ਪਹਿਲਾਂ ਤੁਸੀਂ, 2.25 ਮੀਟਰ ਦੇ ਦੁਪੱਟੇ ਨੇ ਇਹਨਾਂ ਨਾਲ, 2.25 ਮੀਟਰ ਦੇ ਦੁਪੱਟੇ ਨੇ। ਰਿਓਨ ਕਾਟਨ ਦੀ ਬਾਟਮ ਲੱਗੀ ਹੋਈ ਹੈ ਜੀ, ਗਲੇਸ ਕਾਟਨ ਦੀ ਸ਼ਰਟ। ਸ਼ਰਟ ਦਾ ਕੱਪੜਾ ਬਹੁਤ ਸੋਹਣਾ, ਡਿਜ਼ਾਈਨ ਦੇਖੋ ਤੁਸੀਂ, ਕਾਟਨ ਦਾ ਬਹੁਤ ਵਧੀਆ ਬਣਿਆ ਹੋਇਆ। 950 ਰੇਟ, 950 ਰੇਟ ਹੈ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਬਹੁਤ ਸੋਹਣੇ ਡਿਜ਼ਾਈਨ ਆ। ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੈ, ਵਿੱਚ ਤੁਹਾਨੂੰ ਥੋੜਾ ਥੋੜਾ ਵਰਕ ਵੀ ਮਿਲੂਗਾ। ਬਹੁਤ ਸੋਹਣੇ ਕਲਰ ਸੂਟ ਨੇ, ਕਾਟਨ 'ਚ ਸੂਟ ਨੇ ਜੀ, 950 ਰੇਟ ਆ। ਪਹਿਲਾਂ ਆਪਣੇ ਕੋਲੇ ਮਹਿਰੂਨ ਕਲਰ ਆ ਗਿਆ, 950 ਰੇਟ ਆ ਜੀ ਇਹਨਾਂ ਸੂਟਾਂ ਦਾ। ਗ੍ਰੀਨ ਕਲਰ ਹੈ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਕੱਪੜਾ ਹੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਪਿਓਰ ਦੇ ਦੁਪੱਟੇ ਨੇ, ਕਾਟਨ ਦੀ ਸ਼ਰਟ ਹੈ ਜੀ ਗਲੇਸ ਕਾਟਨ ਦੀ, ਰਿਓਨ ਕਾਟਨ ਦੀ ਬਾਟਮ ਲੱਗੀ ਹੋਈ 2.5 ਮੀਟਰ ਦੀ, 2.5 ਮੀਟਰ ਦੀ ਸ਼ਰਟ ਹੈ, 2.25 ਮੀਟਰ ਦੇ ਦੁਪੱਟੇ ਨੇ, 950 ਰੇਟ ਹੈ ਜੀ। ਬਾਹਰ ਅੰਦਰ ਤੁਸੀਂ ਕਿਵੇਂ ਹੀ ਪਾਓ ਸੂਟ, ਬਹੁਤ ਵਧੀਆ ਫੈਂਸੀ ਸੂਟ ਨੇ, ਤੁਸੀਂ ਕਿੱਦਾਂ ਹੀ ਬਾਹਰ ਅੰਦਰ ਪਾ ਸਕਦੇ ਹੋਗੇ। ਬਹੁਤ ਵੈਰਾਈਟੀ ਬਹੁਤ ਵਧੀਆ ਹੁੰਦੀ ਹੈ ਜੀ ਆਪਣੀ, ਵੈਰਾਈਟੀ ਵੀ ਬਹੁਤ ਵਧੀਆ ਹੁੰਦੀ ਹੈ, ਡਿਜ਼ਾਈਨ ਵੀ ਬਹੁਤ ਸੋਹਣੇ ਹੁੰਦੇ ਨੇ। ਇਹ ਸਾਰੇ ਆਪਣੇ ਕੋਲੇ ਡਿਜ਼ਾਈਨ ਨੇ ਇਸ ਕਲਰ ਵਿੱਚ, ਇਹ ਸਾਰੇ ਕਲਰ ਨੇ ਜੀ ਆਪਣੇ ਕੋਲੇ ਇਸ ਡਿਜ਼ਾਈਨ ਵਿੱਚ, ਡਿਜ਼ਾਈਨ ਬਹੁਤ ਸੋਹਣੇ ਨੇ। ਇਹ ਬਲੈਕ ਕਲਰ ਆ ਗਿਆ ਜੀ। ਇਹਨਾਂ ਵਿੱਚ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰੋ, ਘਰ ਬੈਠੇ ਸੂਟ ਮੰਗਵਾਓ। ਕਾਟਨ ਦੇ ਸੂਟ ਨੇ ਜੀ, ਬਹੁਤ ਵਧੀਆ ਵੈਰਾਈਟੀ ਆ। ਹਾਂਜੀ, ਜੋ ਤੁਹਾਨੂੰ ਅਸੀਂ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਇਹ ਵੀ ਆਪਣੇ ਕੋਲੇ ਉਸੇ ਕੱਪੜੇ ਵਿੱਚ ਹੀ ਆ। ਗਲੇਸ ਕਾਟਨ ਦੀ ਸ਼ਰਟ ਹੈ ਜੀ, ਪਿਓਰ ਦਾ ਦੁਪੱਟਾ ਲੱਗਿਆ ਹੈ, ਰਿਓਨ ਕਾਟਨ ਦੀ ਬਾਟਮ ਲੱਗੀ ਹੋਈ ਹੈ, 2.25 ਮੀਟਰ ਦਾ ਦੁਪੱਟਾ, 2.25 ਮੀਟਰ ਦਾ ਦੁਪੱਟਾ ਹੀ, 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਬਾਟਮ ਆ, 950 ਰੇਟ ਇਹਨਾਂ ਸੂਟਾਂ ਦਾ। ਪ੍ਰਿੰਟ ਸੂਟ ਨੇ ਜੀ ਆਪਣੇ ਕੋਲੇ ਬਹੁਤ ਸੋਹਣੇ, ਤੁਹਾਨੂੰ ਹਲਕਾ ਹਲਕਾ ਵਰਕ ਵੀ ਮਿਲੂ ਇਹਨਾਂ ਸੂਟਾਂ ਉੱਪਰ, ਬਹੁਤ ਸੋਹਣੀ ਵੈਰਾਈਟੀ ਹੈ ਜੀ, 950 ਰੇਟ ਹੈ। ਰੈੱਡ ਕਲਰ ਆ ਗਿਆ, ਡਾਰਕ ਕਲਰ ਨੇ, ਡਾਰਕ ਕਲਰ ਨੇ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਸਿਲੈਕਟ ਕਰੋ ਜੀ। ਇਸ ਤਰ੍ਹਾਂ ਦੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ ਨੇ। ਇਹ ਆ ਗਿਆ ਆਪਣੇ ਕੋਲ ਫਰੋਜੀ ਕਲਰ, ਫਰੋਜੀ ਕਲਰ ਆ ਗਿਆ ਜੀ। ਸਾਰੇ ਕਾਟਨ ਦੇ ਸੂਟ ਆ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਮਸਟਰਡ ਕਲਰ, ਸਾਰੇ ਡਾਰਕ ਕਲਰ ਨੇ। 950 ਰੇਟ ਹੈ ਇਹਨਾਂ ਸੂਟਾਂ ਦਾ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਕਲਰ ਬਹੁਤ ਵਧੀਆ, ਡਿਜ਼ਾਈਨ ਬਹੁਤ ਵਧੀਆ, ਰੇਟ ਵੀ ਬਹੁਤ ਜਾਇਜ਼ ਹੈ। ਹਾਂਜੀ, ਪਿਓਰ ਕਾਟਨ ਦੇ ਸੂਟ ਲੈ ਕੇ ਆਏ ਸੀ ਤੁਹਾਡੇ ਲਈ ਪਿਓਰ ਦੁਪੱਟੇ ਨਾਲ। ਲਾਈਟ ਜਿਹੇ ਹਲਕੇ ਜਿਹੇ ਕਲਰ ਨੇ, ਗਰਮੀਆਂ ਵਾਲੇ ਕਲਰ ਆ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ। ਆਲ ਓਵਰ ਸੂਟ ਆ ਜੀ, 5 ਮੀਟਰ ਦੀ ਕੱਟ ਸੂਟ ਦੀ ਆ, 2.25 ਮੀਟਰ ਦੁਪੱਟਾ ਜੀ, ਰੇਟ 1100, 1100 ਰੇਟ ਆ ਜੀ। ਕੱਪੜਾ ਦੇਖੋ ਤੁਸੀਂ, ਬਹੁਤ ਸੋਹਣਾ, ਬਹੁਤ ਹੀ ਮੁਲਾਇਮ ਕੱਪੜਾ, ਜੇ ਤੁਹਾਡੇ ਕੋਲ ਪਹੁੰਚੂ ਤੁਹਾਨੂੰ ਪਤਾ ਲੱਗ ਜੂ। ਬਹੁਤ ਸੋਹਣੀ ਵੈਰਾਈਟੀ ਹੈ ਜੀ ਆਪਣੇ ਕੋਲੇ, 1100 ਰੇਟ ਹੈ ਜੀ। ਪਹਿਲਾਂ ਆਪਣੇ ਕੋਲੇ ਗ੍ਰੇ ਜਿਹਾ ਕਲਰ ਆ ਗਿਆ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ। ਇਹ ਹੈਗਾ ਆਪਣੇ ਕੋਲੇ ਲੈਮਨ ਕਲਰ, ਲੈਮਨ ਕਲਰ ਹੈ ਜੀ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਸਿਲੈਕਟ ਕਰ ਸਕਦੇ ਹੋ। 5 ਮੀਟਰ ਕੱਟ ਸੂਟ ਦੀ ਹੈ, 2.25 ਮੀਟਰ ਦੇ ਦੁਪੱਟੇ ਨੇ ਜੀ, ਪਿਓਰ ਕਾਟਨ ਦੇ। ਪਿਓਰ ਕਾਟਨ ਦਾ ਸੂਟ ਆ, ਪਿਓਰ ਦੇ ਦੁਪੱਟੇ ਨੇ ਜੀ ਇਹਨਾਂ ਸੂਟਾਂ ਨਾਲ। 1100 ਰੇਟ ਹੈ ਜੀ ਇਹਨਾਂ ਸੂਟਾਂ ਦੇ, ਕਿਉਂਕਿ ਇਹ ਫੈਂਸੀ ਸੂਟ ਆ, ਤੁਸੀਂ ਬਾਹਰ ਅੰਦਰ ਕਿਵੇਂ ਪਾਓ, ਬਹੁਤ ਵਧੀਆ ਵੈਰਾਈਟੀ ਹੈ ਜੀ। ਇਹ ਹੈਗਾ ਆਪਣੇ ਕੋਲੇ ਸੀ ਗ੍ਰੀਨ ਜਿਹਾ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ, ਰੇਟ ਸਿਰਫ 1100। ਹਾਂਜੀ, ਪੀਚ ਕਲਰ ਆ ਗਿਆ ਆਪਣੇ ਕੋਲੇ। ਪਹਿਲਾਂ ਤੁਹਾਨੂੰ ਅਸੀਂ ਲੈਮਨ ਕਲਰ ਦਿਖਾਇਆ ਸੀ, ਇਹ ਆਪਣੇ ਕੋਲੇ ਪੀਚ ਕਲਰ। ਇਹਨਾਂ ਸੂਟਾਂ ਦਾ 1100 ਰੇਟ ਹੈ, ਤੁਸੀਂ ਸਿਲੈਕਟ ਕਰ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ। ਹਾਂਜੀ, ਜੋ ਤੁਹਾਨੂੰ ਅਸੀਂ ਹੁਣ ਵੈਰਾਈਟੀ ਦਿਖਾ ਰਹੇ ਹਾਂ, ਆਪਣੇ ਕੋਲੇ ਸ਼੍ਰੀ ਕ੍ਰਿਸ਼ਨਾ ਦੇ ਘਰ ਦਾ ਮਾਲ ਆ ਜੀ। ਬਹੁਤ ਵਧੀਆ ਵੈਰਾਈਟੀ ਆ, ਪਿਓਰ ਮਸਲੀਨ ਦੇ ਦੁਪੱਟੇ ਨਾਲ। ਪਿਓਰ ਮਸਲੀਨ ਦੇ ਦੁਪੱਟੇ ਨੇ ਜੀ, ਪ੍ਰਿੰਟ ਸੂਟ ਆ, ਆਲ ਓਵਰ ਸੂਟ ਆ, 5 ਮੀਟਰ ਦੀ ਕੱਟ ਸੂਟ ਦੀ ਆ, 2.25 ਮੀਟਰ ਦੇ ਪਿਓਰ ਮਸਲੀਨ ਦੇ ਦੁਪੱਟੇ ਨੇ। ਪਿਓਰ ਕਾਟਨ ਦੇ ਸੂਟ ਆ ਜੀ, ਪਿਓਰ ਮਸਲੀਨ ਦੇ ਦੁਪੱਟੇ ਆ, ਰੇਟ 1250, 1250 ਰੇਟ ਆ ਜੀ। ਡਾਰਕ ਕਲਰ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਕੱਪੜਾ ਬਹੁਤ ਸੋਹਣਾ, ਕੋਈ ਇਹਨਾਂ ਦੇ ਕਲਰ ਨਹੀਂ ਫੇਡ ਹੋਣ ਵਾਲੇ, ਵੈਰਾਈਟੀ ਬਹੁਤ ਵਧੀਆ। ਚਾਰ ਕਲਰ ਨੇ ਜੀ ਆਪਣੇ ਕੋਲ, ਇਸ ਡਿਜ਼ਾਈਨ ਤੁਸੀਂ ਸਿਲੈਕਟ ਕਰ ਸਕਦੇ ਹੋਗੇ, ਜੋ ਵੀ ਤੁਹਾਨੂੰ ਪਸੰਦ ਆ। ਜੋ ਵੀ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ। ਸ੍ਰੀ ਕ੍ਰਿਸ਼ਨਾ ਦਾ ਮਾਲ ਆ ਜੀ, ਬਹੁਤ ਵਧੀਆ ਵੈਰਾਈਟੀ ਆ, ਜਮਾ ਬਿਲਕੁਲ ਸਿਰੇ ਦਾ ਆਪਣੇ ਕੋਲੇ ਮਾਲ ਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਡਿਜ਼ਾਈਨ ਬਹੁਤ ਵਧੀਆ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ, ਰੇਟ 1250। ਗ੍ਰੀਨ ਜਿਹਾ ਕਲਰ ਆ ਗਿਆ ਜੀ ਆਪਣੇ ਕੋਲੇ। ਇਹਨਾਂ ਚੋਂ ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਸਿਲੈਕਟ ਕਰੋ। WhatsApp number ਆਪਣੇ ਦੋ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਸਾਨੂੰ। ਪੀਕੌਕ ਸ਼ੇਡ ਕਲਰ ਆ ਗਿਆ ਜੀ, ਸਾਰੇ ਡਾਰਕ ਕਲਰ ਨੇ ਜੀ। ਇਹ ਹੈਗਾ ਆਪਣੇ ਕੋਲੇ ਬਰਾਊਨ ਕਲਰ। ਬਰਾਊਨ ਕਲਰ ਆ ਗਿਆ ਜੀ, 1250 ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਆਪਣੇ ਕੋਲੇ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਅੱਜ ਦੇ ਸੂਟ ਕਿਸ ਤਰ੍ਹਾਂ ਦੇ ਲੱਗੇ। ਧੰਨਵਾਦ ਜੀ।